ਨਰਾਇਣ ਸਿੰਘ ਚੌੜਾ, ਜਿਨ੍ਹਾਂ ਵੱਲੋਂ ਸੁਖਬੀਰ ਸਿੰਘ ਬਾਦਲ ਉੱਤੇ ਜਾਨਲੇਵਾ ਹਮਲਾ ਬੀਤੇ ਦਿਨ ਕੀਤਾ ਗਿਆ ਸੀ, ਉਹਨਾਂ ਨੂੰ ਅੱਜ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਤੇ 3 ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪੁਲਿਸ ਨੂੰ ਪ੍ਰਾਪਤ ਹੋਇਆ। ਜੇਕਰ ਗੱਲ ਕੀਤੀ ਜਾਵੇ ਨਰਾਇਣ ਸਿੰਘ ਚੌੜਾ ਦੀ, ਤਾਂ ਉਹਨਾਂ ਦਾ ਬਹੁਤ ਵੱਡਾ ਕ੍ਰਿਮੀਨਲ ਰਿਕਾਰਡ ਜਿਹੜਾ ਹੈ ਉਹ ਰਹਿ ਚੁੱਕਾ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ 7 ਦਿਨ ਦੀ ਡਿਮਾਂਡ ਕੀਤੀ ਗਈ ਸੀ ਰਿਮਾਂਡ ਦੀ, ਲੇਕਿਨ ਉਹਨਾਂ ਨੂੰ ਸਿਰਫ 3 ਦਿਨ ਦਾ ਹੀ ਰਿਮਾਂਡ ਦਿੱਤਾ ਗਿਆ। ਹਾਲਾਂਕਿ ਜੋ ਤਰਕ ਸਾਹਮਣੇ ਆ ਰਹੇ ਨੇ, ਉਹਨਾਂ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਗਲਤੀਆਂ ਕੀਤੀਆਂ ਗਈਆਂ ਸਨ, ਉਸ ਦੇ ਦੁੱਖ ਦੇ ਚੱਲਦਿਆਂ ਜਾਂ ਉਸ ਦੇ ਰੋਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਕਦਮ ਜਿਹੜਾ ਹੈ ਉਹ ਚੁੱਕਿਆ ਗਿਆ। ਹਾਲਾਂਕਿ ਇੱਕ ਇਹ ਵੀ ਐਂਗਲ ਦੇਖਿਆ ਜਾ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਜ਼ਰੂਰ ਜਿਹੜਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਾਲ ਜਿਹੜਾ ਹੈ ਉਹ ਲਿੰਕ ਕੀਤਾ ਜਾ ਰਿਹਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਹੈ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹਨੂੰ ਅੰਜਾਮ ਦਿੱਤਾ ਗਿਆ। ਲੇਕਿਨ ਜਿਸ ਤਰ੍ਹਾਂ ਹੀ ਵਕੀਲ ਦੀ ਗੱਲ ਕੀਤੀ ਜਾਵੇ ਤੇ ਨਰਾਇਣ ਸਿੰਘ ਚੌੜਾ ਹੋਣਾਂ ਦੇ ਵਕੀਲ ਜਸਬੀਰ ਸਿੰਘ ਜੰਮੂ ਹੋਣਾਂ ਦਾ ਕਹਿਣਾ ਹੈ ਕਿ ਜੇਕਰ ਮੱਸੇ ਰੰਗੜ ਦਾ ਸਿਰ ਜਿਹੜਾ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਲਾਹਿਆ ਜਾ ਸਕਦਾ ਹੈ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਨੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਨਜ਼ਰ ਆ ਰਹੇ ਸਨ ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਭਾਵਨਾ ਠੇਸ ਨਹੀਂ ਹੋ ਸਕਦੀ। ਲੇਕਿਨ ਮਾਨਯੋਗ ਕੋਰਟ ਦੇ ਵਿੱਚ ਜਿੱਦਾਂ ਹੀ ਜੋ ਨਰਾਇਣ ਸਿੰਘ ਚੌੜਾ ਨੇ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ 7 ਦਿਨ ਦਾ ਰਿਮਾਂਡ ਮੰਗਿਆ ਗਿਆ, ਉਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਭਾਰੀ ਪੁਲਿਸ ਫੋਰਸ ਜਿਹੜੀ ਸੀ ਤੈਨਾਤ ਕੀਤੀ ਗਈ ਤਾਂ ਜੋ ਕਿ ਕਿਸੇ ਵੀ ਸਮਰਥਕ ਨੂੰ ਜਿਹੜਾ ਹੈ ਉਹ ਅੰਦਰ ਨਾ ਆਉਣ ਦਿੱਤਾ ਜਾਵੇ, ਨਾ ਹੀ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਣ ਦਿੱਤੀ ਜਾਵੇ। ਲੇਕਿਨ ਇੱਕ ਮਹਿਲਾ ਜਿਹੜੀ ਸੀਗੀ ਉਹ ਇਸੇ ਜਗ੍ਹਾ ਦੇ ਉੱਤੇ ਪਹੁੰਚੀ ਅਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜਾ ਹੈ ਅਕਾਲੀ ਦਲ ਦੀ ਸਰਕਾਰ ਦੇ ਖਿਲਾਫ ਕਾਫੀ ਆਵਾਜ਼ ਜਿਹੜੀ ਸੀਗੀ ਉਹ ਚੁੱਕੀ ਗਈ। ਬਿਕਰਮ ਸਿੰਘ ਮਜੀਠੀਆ ਦਾ ਨਾਮ ਉਹਨਾਂ ਵੱਲੋਂ ਲਿੱਤਾ ਗਿਆ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਗਿਆ, ਰਵੀ ਕਿਰਨ ਸਿੰਘ ਕਾਹਲੋਂ ਤੇ ਕਾਹਲੋਂ ਪਰਿਵਾਰ ਦਾ ਜਿਹੜਾ ਹੈ ਨਾਮ ਲਿੱਤਾ ਗਿਆ। ਉਹਨਾਂ ਕਿਹਾ ਕਿ ਜੋ ਉਹਨਾਂ ਦਾ ਨਾਮ ਜਿਹੜਾ ਹੈ, ਜੋ ਚੌੜਾ ਦਾ ਨਾਮ ਜਿਹੜਾ ਹੈ ਉਹ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਦੇ ਨਾਲ ਜੋੜਿਆ ਜਾ ਰਿਹਾ, ਉਹ ਸਰਾਸਰ ਗਲਤ ਹੈ, ਕਿਉਂਕਿ ਲਗਾਤਾਰ ਹੀ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਨਹੀਂ ਢਾਇਆ ਗਿਆ ਸੀ। ਇੱਕ ਅਕਾਲੀ ਦਲ ਵੱਲੋਂ ਕਿ ਦਿੱਤੇ ਗਏ ਜ਼ਖਮਾਂ ਨੂੰ ਲੈ ਕੇ ਹੀ ਉਹਨਾਂ ਦੇ ਵਿੱਚ ਮਨ 'ਚ ਰੋਸ ਜਿਹੜਾ ਸੀਗਾ ਉਹ ਵੱਧ ਰਿਹਾ ਸੀ, ਜਿਸ ਕਰਕੇ ਉਹਨਾਂ ਵੱਲੋਂ ਇਹ ਜਿਹੜਾ ਐਕਸ਼ਨ ਜਿਹੜਾ ਸੀਗਾ ਉਹ ਕੀਤਾ ਗਿਆ। ਹੁਣ 8 ਤਰੀਕ ਨੂੰ ਜੋ ਹੈ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਦੁਬਾਰਾ ਤੋਂ ਇੱਕ ਵਾਰ ਫਿਰ ਤੋਂ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਉਹ ਪੇਸ਼ ਕੀਤਾ ਜਾਵੇਗਾ ਤਾਂ ਜੋ ਕਿ ਹੋਰ ਰਿਮਾਂਡ ਜਿਹੜਾ ਹੈ ਉਹ ਮੰਗਿਆ ਜਾ ਸਕੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਇਆ ਗਿਆ, ਉਸ ਤੋਂ ਬਾਅਦ ਜਿਹੜਾ ਸੀਗਾ ਦੂਜੇ ਦਿਨ ਜਿਹੜੀ ਸੀਗੀ ਉਹ ਸੇਵਾ ਕਰ ਰਹੇ ਸਨ। ਉਸ ਦੌਰਾਨ ਨਰਾਇਣ ਸਿੰਘ ਚੌੜਾ ਵੱਲੋਂ ਜਿਹੜੀ ਸੀਗੀ ਗੋਲੀ ਚਲਾ ਕੇ ਉਹਨਾਂ ਤੇ ਅਟੈਕ ਜਿਹੜਾ ਸੀਗਾ ਉਹ ਕੀਤਾ ਗਿਆ, ਲੇਕਿਨ ਉਸ ਅਟੈਕ ਦੇ ਦੌਰਾਨ ਜੋ ਸੀਗਾ ਉਹਨਾਂ ਨੂੰ ਜਿਹੜੀ ਗੋਲੀ ਸੀਗੀ ਉਹ ਹਵਾ ਦੇ ਵਿੱਚ ਗਈ, ਜਿਸ ਕਰਕੇ ਹੁਣ ਜਿਹੜਾ ਹੈ ਉਹ ਕੇਸ ਜਿਹੜਾ ਹੈ ਉਹ ਚੱਲ ਰਿਹਾ ਸੀਗਾ। ਲੇਕਿਨ ਉਸ ਤੋਂ ਨਾਲ ਹੀ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਸੀਗਾ ਉਸ ਟਾਈਮ ਗ੍ਰਿਫਤਾਰ ਜਿਹੜਾ ਸੀਗਾ ਉਹ ਕਰ ਲਿੱਤਾ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਜਿਹੜਾ ਹੈ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਜ਼ਰੂਰ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਪੇਸ਼ੀ ਦੇ ਦੌਰਾਨ 7 ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਮੰਗਿਆ ਗਿਆ ਸੀਗਾ ਤੇ 3 ਦਿਨ ਦਾ ਰਿਮਾਂਡ ਹੀ ਜਿਹੜਾ ਹੈ ਉਹ ਪੁਲਿਸ ਨੂੰ ਮਿਲਿਆ ਹੈ। ਤੇ ਇਸ ਵਿੱਚ ਜੋ ਇੱਕ ਸਭ ਤੋਂ ਵੱਡੀ ਹੋਰ ਇਨਪੁਟ ਸਾਹਮਣੇ ਆਈ ਸੀਗੀ ਕਿ ਜਦੋਂ ਨਰਾਇਣ ਸਿੰਘ ਚੌੜਾ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਜਿਹੜਾ ਸੀਗਾ ਨਰਾਇਣ ਸਿੰਘ ਚੌੜਾ ਦੇ ਘਰੋਂ ਜਿਹੜੇ ਸੀਸੀਟੀਵੀ ਕੈਮਰੇ ਸਨ ਜਾਂ ਡੀਵੀਆਰ ਸੀਗੇ, ਉਹ ਪਹਿਲਾਂ ਹੀ ਪੁਲਿਸ ਵੱਲੋਂ ਡਿਟੇਨ ਕਰ ਲਿੱਤੇ ਗਏ ਸਨ। ਇਹ ਬਹੁਤ ਵੱਡੀ ਇਨਪੁਟ ਜਿਹੜੀ ਸੀਗੀ ਉਹ ਐਡਵੋਕੇਟ ਹੋਣਾਂ ਵੱਲੋਂ, ਜੋ ਨਰਾਇਣ ਸਿੰਘ ਚੌੜਾ ਦੇ ਐਡਵੋਕੇਟ ਨੇ, ਉਹਨਾਂ ਵੱਲੋਂ ਦਿੱਤੀ ਗਈ ਹੈ। ਲੇਕਿਨ ਹੁਣ ਵੇਖਣਾ ਹੋਵੇਗਾ ਕਿ 8 ਤਰੀਕ ਨੂੰ ਜਦੋਂ ਦੁਬਾਰਾ ਤੋਂ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਜਾਵੇਗਾ, ਉਸ ਵੇਲੇ ਕਿੰਨੇ ਕਿੰਨੇ ਦਿਨ ਦਾ ਹੋਰ ਰਿਮਾਂਡ ਮੰਗਿਆ ਜਾਂਦਾ ਔਰ ਕਿਸ ਤਰ੍ਹਾਂ ਦੀ ਜਿਹੜੀ ਹੈ ਹੋਰ ਪੁੱਛਗਿੱਛ ਕੀਤੀ ਜਾਂਦੀ, ਕਿਉਂਕਿ ਜੋ ਚੌੜਾ ਨੇ ਉਹਨਾਂ ਦਾ ਕਾਫੀ ਬੈਕਗ੍ਰਾਉਂਡ ਜਿਹੜੀ ਹੈ ਕਾਫੀ ਕ੍ਰਿਮੀਨਲ ਨਾਲ ਭਰੀ ਹੋਈ ਹੈ। ਲੇਕਿਨ ਇਸ ਕਰਕੇ ਹੀ ਜਿਹੜਾ ਰਿਮਾਂਡ ਜਿਹੜਾ ਸੀਗਾ ਉਹ ਜਾਰੀ ਕੀਤਾ ਗਿਆ। ਲੇਕਿਨ ਜੋ ਮਾਨਯੋਗ ਕੋਰਟ ਹੈ ਉਹਨਾਂ ਵੱਲੋਂ 3 ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ ਹੈ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।